ਆ ਹੱਥ ਜੋੜ ਕੇ ਕੋਈ ਹੈਗੀ ਆ, ਵਿਆਹ ਕਰਾ ਲਓ ਸਾਡੇ ਨਾਲ। ਆ ਜਿਵੇਂ ਚੂੜੇ ਵਾਲੀ ਜਾਂਦੀ, ਸਾਡਾ ਵੀ ਦਿਲ ਕਰਦਾ।
ਹੌਲ ਜੇ ਪੈਂਦੇ ਹੋਣੇ ਦਿਲ 'ਚ ਹਨਾ, ਹਾਏ ਅਸੀਂ ਵੀ ਘੁਮਾਈਏ।
ਉਹ ਦੇ
ਤੱਕ ਤੱਕ ਕਰਦਾ ਜੀ, ਇਹ ਗਰਮੀ ਗਰਮੀ ਹੋਏ ਪਿਆ ਦਾ ਜੀ।
ਮੇਲਾ ਘੁੰਮਣਾ ਹੋਵੇ ਜਾਂ ਸਹੇਲੀ ਨਾਲ ਘੁੰਮਣਾ ਹੋਵੇ ਜਾਂ ਮੰਨ ਲਓ ਘਰ ਵਾਲੀ ਨਾਲ ਵੀ, ਉਹਦੇ ਚੋਂ ਮਤਲਬ ਕਿਹਦੇ ਨਾਲ ਘੁੰਮੋਗੇ? ਆਪਸ਼ਨ ਕਿਹੜੀ ਹੈ ਜੇ ਤੁਹਾਨੂੰ ਕਹੀਏ?
ਜੇ ਘਰ ਵਾਲੀ ਲਿਆਉਂਦੇ ਤਾਂ ਪੰਗਾ, ਜੇ ਸਹੇਲੀ ਲਿਆਉਂਦੇ ਤਾਂ ਇੱਥੇ ਦੇਖਦੇ ਬਹੁਤ ਆ। ਹੁਣ ਸਹੇਲੀ ਨੂੰ ਕਿੱਥੇ ਲੁਕਾਊ ਬੰਦਾ?
ਤੇ ਸਹੇਲੀ ਰੱਖੀ ਹੈ ਕਿ ਘਰ ਵਾਲੀ ਰੱਖੀ ਹੈ?
ਨਾ ਮੈਡਮ, ਸਹੇਲੀਆਂ ਨਾ ਘਰ ਵਾਲੀ ਆ, ਸਿੰਗਲ ਬੰਦਿਆਂ ਤਾਂ ਹੀ ਤਾਂ ਗੇੜੇ ਕੱਢ ਰਹੇ ਆ। ਲੋਕ ਬਹਾਨੇ ਮਾਰ ਲੋਕ ਕਹਿੰਦੇ ਨੇ ਇਹ ਤਾਂ ਬ- ਉਹਨੇ ਕਿ ਇਹ ਤਾਂ ਨਸ਼ੇੜੀ ਨੇ, ਇਹ ਤਾਂ ਫਲਾਨਾ।
ਕੀ ਕਹਿੰਦੇ ਨੇਗੇ ਲੋਕ?
ਹੁਣ ਮੈਡਮ ਨਸ਼ਾ ਵੀ ਉਹ ਵੀ ਕਰੂ ਜਿਹਦੇ ਕੋਲ ਪੈਸੇ ਹੋਣਗੇ, ਦੂਜਾ ਤਾਂ ਪੈ ਨਸ਼ਾ ਵੀ ਨਹੀਂ ਕਰ ਸਕਦਾ ਬੰਦਾ।
ਨਸ਼ਾ ਕਾਹਤੋਂ ਕਰਦੇ ਹੋ ਬਾਈ? ਕੀ ਗੱਲ
ਉਹੀ ਤਾਂ ਗੱਲ ਆ ਜੀ, ਕਰਦੇ ਹੀ ਨਹੀਂ ਮੈਡਮ ਅਸੀਂ। ਲੋਕ ਹਟਦੇ ਹੀ ਨਹੀਂ ਲੋਕ, ਬਸ ਇਹ ਪਿੰਡਾਂ ਦਾ ਰਿਵਾਜ ਹੁੰਦਾ ਜੀ ਇਹ ਸਾਡੇ ਵੀ ਇਹ 'ਚ ਬਹਾਨੇ ਮਾਰਨੀ ਉਹ ਮਾਰਨੀ ਹੈ ਜੀ।
ਕੋਈ? ਫੇਰ ਬਾਈ ਮੈਨੂੰ ਲੱਗਦਾ ਕੁੜੀ ਵਾਲਿਆਂ ਨੂੰ ਘੱਟ ਕੁਛ ਕਰੋ, ਪਹਿਲਾਂ ਭਾਨੀ ਵਾਲਿਆਂ ਨੂੰ ਕਰਨਾ ਪੈਂਦਾ ਹੋਣਾ।
ਮੈਡਮ ਹੁਣ ਉਹ ਸਪੀਕਰ ਜਿਹਾ ਲੈ ਲੈਣਾ ਪਿੰਡ ਵਿੱਚ ਦੀ, ਜਿਹੜਾ ਪ- ਘਰੇੜੂ ਉਹ ਲੈ ਲੈਣਾ ਰੇੜਾ ਜਿਹਾ, ਕੇਰਾਂ ਗੇੜਾ ਕੱਢ ਦੇਣਾ ਵੀ ਉਹਦਾ ਅਸੀਂ ਸਿਰ ਪਾੜਾਂਗੇ ਜਿਹੜਾ ਸਾਡੀ ਬਹਾਨੇ ਮਾਰੂਗਾ।
ਲਵ ਮੈਰਿਜ ਕਰਾ ਲਓ, ਲਵ ਮੈਰਿਜ ਨਹੀਂ?
ਲਵ ਮੈਰਿਜ ਜੀ, ਅਗਲੇ ਕੁੜੀ ਦੇ ਘਰ ਵਾਲੇ ਨੀ ਮੰਨਦੇ, ਕੀ ਕਰੀਏ, ਰੌਲਾ ਉਹ ਵਿੱਚ ਵਿਚਾਲੇ ਚੱਲਦਾ। ਹੁਣ ਇਹ ਬੁੜੀਆਂ ਤੋਂ ਹੱਥ ਸਾਡੀਆਂ ਤੋਂ ਤੁਰ ਨਹੀਂ ਹੁੰਦਾ ਮਾਮਾ ਤੋਂ। ਠੀਕ ਆ ਜੀ, ਜੇ ਕੰਮ ਨਹੀਂ ਕਰਦੇ ਤਾਂ ਮਾਰਦੇ ਆ, ਕਰਦੇ ਆ ਤਾਂ ਮਾਰਦੇ ਆ।
ਸੁੱਖ ਸੁੱਖ ਲੋ ਬਾਬੇ ਦੇ, ਕੀ ਪਤਾ ਪੂਰੀ ਹੋ ਜੇ ਆਉਂਦੀ।
ਤੋੜੇ ਚਾੜੇ ਆਂਦੇ ਜੀ, ਸਾਰਾ ਕੁਝ ਕਰਿਆ ਦਾ, ਬਾਬੇ ਨੂੰ ਅਰਦਾਸ ਕਰਤੀ ਵੀ ਗਾਹਾਂ ਨੂੰ ਤਾਂ ਆਵਾਂਗੇ ਜੇ ਨਾਲ ਹੋਊਗੀ, ਨਹੀਂ ਘਰੇ ਠੀਕ ਆ।
ਗੁਣ ਕੀ ਕੀ ਚਾਹੀਦੇ ਨੇ ਤੁਹਾਨੂੰ? ਕੀ ਕੀ ਮਤਲਬ ਚਾਹੀਦਾ, ਡਿਮਾਂਡ ਕੀ ਹੈ?
ਮੈਡਮ ਕੋਈ ਗੁਣ ਨਹੀਂ ਚਾਹੀਦਾ, ਰੋਟੀ ਪੱਕਦੀ ਹੋਵੇ, ਮਾਤਾ ਸਾਂਭਦੀ ਹੋਵੇ, ਜੇ ਕੋਈ ਆਵੇ ਘਰੇ ਜਾ ਕੇ ਇੱਜ਼ਤ ਕਰੇ, ਇਦੋਂ ਵੱਧ ਕੁਛ ਨਹੀਂ ਹੈਗਾ ਜੀ।
ਹਾਂ, ਰੋਟੀ ਪੱਕਦੀ ਹੋਵੇ, ਮਾਂ ਪਿਓ ਨੂੰ ਸਾਂਭੇ ਜੀ।
ਦੁਬਈ ਵਾਲਿਆਂ ਨੇ ਇੱਥੇ ਸਮਾਨ ਲਾਇਆ ਹੈ।
ਲੱਭ ਲਓ ਸੋਨਾ ਤੀਹ ਰੁਪਏ ਸੇਲ ਚ, ਲੱਭ ਲਓ, ਲੱਭ ਲਓ ਸੋਨਾ।
ਮੈਂ ਸੁਣਿਆ ਸੋਨਾ ਲੱਖ ਰੁਪਏ ਦਾ ਹੋ ਗਿਆ ਤੇ ਤੇ ਤੀਹ ਰੁਪਏ ਚ ਦੇਈ ਜਾਂਦੇ ਨੇ।
ਧਿਆਨ ਕਿੱਧਰ ਹੈ? ਸੇਲ ਇੱਧਰ ਹੈ ਵੀਹ ਰੁਪਏ।
ਧਿਆਨ ਤਾਂ ਸਾਡਾ ਇੱਧਰ ਹੀ ਹੈਗਾ ਬੀਬੀਆਂ ਵੱਲ। ਸੋਹਣਾ ਲੱਗਦਾ ਹੈ ਨਾ, ਸੋਹਣਾ ਲੱਗਦਾ ਹੈ। ਮੈਂ ਵੀ ਲਾ ਲਾਂ, ਮੈਂ ਵੀ ਲਾ ਲਾਂ।
ਤੀਹ ਰੁਪਏ, ਵੀਹ ਰੁਪਏ। ਲੱਭ ਲਓ, ਲੱਭ ਲਓ ਸੋਨਾ ਵੀਹ ਰੁਪਏ, ਤੀਹ ਰੁਪਏ, ਵੀਹ ਰੁਪਏ।
ਬੋਲਦੇ ਨੀ ਗੇ। ਹੈਂ?
ਆਈ
ਆ ਪਰਸ ਚ ਬਾਵਾ ਪੈਸੇ ਪਾਏ ਲੱਗਦੇ ਆ ਨਾ, ਹਨਾ? ਬਾਵਾ ਕੁਛ ਲੈ ਕੇ ਜਾਓਗੇ ਅੱਜ ਤਾਂ।
ਆਓ ਜੀ, ਆਓ, ਲੱਭ ਲਓ।
ਮੇਲਾ ਤੇ ਇਹਨਾਂ ਦਾ ਬਣਿਆ ਹੋਇਆ, ਭੈਣ ਨੇ ਤਾਂ ਛਤਰੀ ਵੀ ਚੱਕ ਕੇ ਰੱਖੀ ਹੈ ਨਾਲ ਹੈ।
ਹੋਰ ਹੁਣ ਭੈਣੇ ਸਾਰਾ ਕੁਝ ਲੈਣਾ ਪੈਂਦਾ ਹੈਗਾ ਜਵਾਕਾਂ ਨੂੰ।
ਪਤਾ ਵੀ ਪਤਾ ਨਹੀਂ, ਇਹ ਛਤਰੀ ਦਾ ਸਹੀ ਉਪਯੋਗ ਦੱਸੋ ਮੈਨੂੰ ਕੀ ਹੈ? ਇੱਕ ਤਾਂ ਆਪਾਂ ਖਿਲਾਰਨ ਵਾਸਤੇ ਰੱਖਦੇ ਆ, ਕਿਤੇ ਉਹ ਤਾਂ ਨਹੀਂ ਵੀ ਕੁੱਟਣ ਕੱਟਣ ਵਾਸਤੇ ਰੱਖੀ ਹੋਵੇ।
ਨਹੀਂ ਨਹੀਂ ਨਹੀਂ, ਬੱਚਿਆਂ ਨੂੰ ਹੈਗੀ ਹੈ, ਬੱਚਿਆਂ ਵਾਸਤੇ ਹੈਗੀ। ਸਕੂਲ ਨੂੰ ਜਾਂਦੇ ਨੇ, ਬਾਰਿਸ਼ ਹੁੰਦੀ ਹੈਗੀ ਜਦੋਂ, ਨਹੀਂ ਕੁਛ ਹੁੰਦਾ ਕੋਲੇ।
ਬੱਚਿਆਂ ਦੇ ਅੱਗੇ ਕਈ ਵਾਰ ਮੈਂ ਕਿਹਾ ਵੀ ਕਈ ਵਾਰ ਲੋੜ ਲੋੜ ਪੈ ਜਾਂਦੀ, ਕਈ ਵਾਰ ਹਥਿਆਰ ਤਾਂ ਨਹੀਂ ਬਣਾ ਲੈਂਦੇ ਕਿਤੇ ਐ ਮਾਰੋ।
ਨਾ ਨਾ, ਇਹ ਗੱਲ ਨਹੀਂ ਹੈਗੀ, ਨਹੀਂ।
ਲੜਦੇ ਨਹੀਂ ਹੈ?
ਨਹੀਂ ਨਹੀਂ, ਲੜ- ਲੜਦੇ ਨੇ ਬਥੇਰਾ, ਪਰ ਇਹ ਥੋੜੀ ਦਵਾਂਗੇ ਉਹਨਾਂ ਨੇ ਲੜਨ ਲਈ।
ਅੱਛਾ ਅੱਛਾ ਅੱਛਾ।
ਉੱਦਾਂ ਕਹਿੰਦੇ ਸੀ ਤੇ ਕਿਵੇਂ ਅਹ ਮੇਲੇ ਦਾ ਦੀਦੀ ਟਾਈਮ ਕਿਵੇਂ ਕੱਢ ਲਿਆ ਫਿਰ, ਕੰਮ ਕੁੰਮ ਕਿਵੇਂ ਨਿਬੇੜ ਕੇ ਆਏ ਹੋ?
ਕੰਮ ਤਾਂ ਸਾਡੇ ਨਿਬੜੀ ਜਾਂਦੇ ਨੇਗੇ ਬੱਚਿਆਂ ਦੇ ਨਾਲ, ਬਸ ਬੱਚਿਆਂ ਨੂੰ ਹੁਣ ਲਿਆ ਲੈ ਕੇ ਜਾਣਾ ਪੈਂਦਾ ਹੈਗਾ ਇੱਥੋਂ।
ਅੱਛਾ ਅੱਛਾ ਅੱਛਾ।
ਬੱਚੇ ਕਹਿੰਦੇ ਨੇ ਹੁਣ ਪਿੰਡ ਦੇ ਨੇੜੇ ਹੈਗਾ ਮੇਲਾ।
ਜਾਂ ਤਾਂ ਦੀਦੀ ਬਹਾਨਾ ਹੁੰਦਾ ਜੀ ਤਾਂ ਆਪਦਾ ਵੀ ਕਰਦਾ ਹੀ ਹੋਣਾ ਹੈ।
ਉਹ ਤਾਂ ਕਰਤਾ ਹੀ ਇਹਦਾ ਤਾਂ ਮੇਲਾ ਹੈਗਾ। ਹਾਂਜੀ ਹਾਂ।
ਮੇਲਾ ਮੇਰੀਆਂ ਭੈਣਾਂ ਦਾ ਹੀ ਆ ਹੈ, ਮਸਾਂ ਮਸਾਂ ਲੱਗਦਾ, ਮਸਾਂ ਮਸਾਂ ਆਉਂਦੀਆਂ ਹੈ।
ਹਾਂਜੀ ਹਾਂ। ਹਾਂਜੀ ਹਾਂ, ਵਧੀਆ।
ਹਾਂ ਹਾਂਜੀ।
ਮੇਲਾ ਬਹੁਤ ਵਧੀਆ ਲੱਗ ਰਿਹਾ ਜੀ।
ਅੱਛਾ,
ਹਾਂਜੀ, ਗਰਮੀ ਬਹੁਤ ਆ ਜੀ।
ਗਰਮੀ ਬਹੁਤ ਹੈ, ਗਰਮੀ ਜ਼ਿਆਦਾ।
ਸਾਡਾ ਸਾਰਿਆਂ ਨਾਲੋਂ ਵੱਡਾ ਮੇਲਾ ਜੀ ਇੱਧਰ ਏਰੀਏ ਦਾ ਜੀ ਸਾਡੇ।
ਕੀ ਕਰੀਏ? ਹਾਂ,
ਹਾਂਜੀ, ਪੂਰਾ ਘੈਂਟ ਆ ਜੀ, ਪੂਰਾ ਨਜ਼ਾਰਾ ਆ ਰਿਹਾ, ਬਹੁਤ ਵਧੀਆ ਜੀ।
ਗਰਮੀ ਨੇ ਪਰ ਬੱਸ ਕਰਾਈ ਪਈ ਆ, ਮੀਂਹ ਨੇ ਬੱਸ ਕਰਾਈ ਪਈ ਆ ਜੀ।
ਬਹੁਤ ਵਧੀਆ ਜੀ, ਬਹੁਤ ਵਧੀਆ ਲੱਗ ਰਿਹਾ ਜੀ ਸਾਨੂੰ ਮੇਲਾ।
ਫਿਰ ਹੁਣ ਕੀ ਕਰੀਏ, ਰੱਬ ਤਾਂ ਕਲੋਲਾਂ ਕਰੀ ਜਾਂਦਾ ਹੈ। ਕਦੇ ਮੀਂਹ।
ਮੈਡਮ ਆ ਇੰਨਾ ਕੁ ਵੀ ਵਧੀਆ ਜੀ, ਜਿਹੜੇ ਹਿਸਾਬ ਨਾਲ ਪਾਣੀ ਆਇਆ ਹੋਇਆ ਮੇਲੇ ਦਾ ਜਮਾ ਹੀ ਸੱਤਿਆਨਾਸ਼ ਕਰ ਦੇਣਾ ਸੀਗਾ ਜੀ। ਬਹੁਤ ਵਧੀਆ ਹਟ ਗਿਆ ਮੀਂਹ ਜਿਹੜਾ ਤੇ ਧੁੱਪ ਨਿਕਲੇ ਜੀ ਜਿਹੜੀ, ਬਹੁਤ ਵਧੀਆ, ਇੰਨਾ ਕੁ ਵਧੀਆ ਜੀ। ਇਹਨਾਂ ਦੇ ਵਿਚਾਰਿਆਂ ਦੇ ਪੈਸੇ ਲਾਏ ਹੋਏ ਨੇ ਦੁਕਾਨਾਂ ਵਾਲਿਆਂ ਦੇ ਜੀ, ਹੁਣ ਇਹ ਕਦੋਂ ਪੂਰੇ ਕਰਨਗੇ ਪੈਸੇ?
ਸਹੀ ਗੱਲ, ਸਹੀ ਗੱਲ।
ਕਦੋਂ ਪੂਰੇ ਕਰਨ? ਜੇ ਮੀਂਹ ਆ ਗਿਆ ਜੀ, ਪੈਸੇ ਪੂਰੇ ਨਹੀਂ ਹੋਣੇ ਜੀ। ਸਹੀ ਗੱਲ ਹੈ ਜੀ। ਹੁਣ ਇਹ ਡੇਢ ਡੇਢ ਦੋ ਦੋ ਲੱਖ ਰੁਪਇਆ ਭਰੀ ਬੈਠੇ ਨੇ ਵਿਚਾਰੇ, ਜੇ ਇਹਨਾਂ ਦੇ ਗਾਹਕ ਹੀ ਨਹੀਂ ਆਊ, ਇਹ ਕੀ ਗਾਹਾਂ ਨੂੰ ਆਉਣਗੇ? ਸਹੀ ਗੱਲ ਹੈ ਜੀ। ਹਾਂਜੀ, ਇਸ ਕਰਕੇ ਬਹੁਤ ਵਧੀਆ ਜੀ, ਓਕੇ ਆ ਜੀ, ਵੈਰੀ ਗੁੱਡ ਆ ਜੀ।
ਮੈਂ ਮੈਂ ਇੱਥੋਂ ਹੀ ਜਿੱਥੋਂ ਤੁਸੀਂ। ਮੇਰੀ ਗੱਲ ਸੁਣੋ, ਤੁਸੀਂ ਦੋਸਤ ਹੋ ਬਾਈ?
ਹਾਂਜੀ ਹਾਂਜੀ।
ਅੱਛਾ ਅੱਛਾ, ਦੋਸਤ ਦੋਸਤ ਆਏ ਹੋ। ਯਾਰੀ ਦੋਸਤੀ ਤੇ ਹੈ, ਜੇ ਮੰਨ ਲਓ ਆਪਾਂ ਦੋਸਤਾਂ ਦੇ ਨਾਲ ਮੇਲਾ ਘੁੰਮਣਾ ਹੋਵੇ ਜਾਂ ਸਹੇਲੀ ਨਾਲ ਘੁੰਮਣਾ ਹੋਵੇ ਜਾਂ ਮੰਨ ਲਓ ਘਰ ਵਾਲੀ ਨਾਲ ਵੀ, ਉਹਦੇ ਚੋਂ ਮਤਲਬ ਕਿਹਦੇ ਨਾਲ ਘੁੰਮੋਗੇ? ਆਪਸ਼ਨ ਕਿਹੜੀ ਹੈ ਜੇ ਤੁਹਾਨੂੰ ਕਹੀਏ?
ਮੈਡਮ ਕੋਈ ਨਹੀਂ ਹੈਗੀ, ਸਾਰਿਆਂ ਨਾਲ ਹੀ ਬੱਸ ਕਰਾਓ ਜੀ। ਜੇ ਘਰ ਵਾਲੀ ਲਿਆਉਂਦੇ ਤਾਂ ਪੰਗਾ ਜੀ, ਸਹੇਲੀ ਲਿਆਉਂਦੇ ਤਾਂ ਇੱਥੇ ਦੇਖਦੇ ਬਹੁਤ ਆ, ਹੁਣ ਸਹੇਲੀ ਨੂੰ ਕਿੱਥੇ ਲੁਕਾਊ ਬੰਦਾ?
ਸਾਰਿਆਂ ਨਾਲੋਂ ਵਧੀਆ ਜੀ ਯਾਰ ਦੋਸਤ।
ਸਾਰਿਆਂ ਨਾਲੋਂ ਵਧੀਆ ਯਾਰ ਦੋਸਤ ਆ, ਦੋ ਆ ਖੜੇ ਨੇ, ਇੱਕ ਆ ਖੜਾ ਜੀ ਮੁੰਡਾ, ਯਾਰ ਦੋਸਤ ਆਇਆ, ਪੂਰਾ ਇੰਜੋਏ ਕਰ ਰਹੇ ਹਾਂ, ਮਿੱਟੀ ਕੱਢਤੀ, ਖਾਵਾਂਗੇ ਪੀਵਾਂਗੇ, ਘਰ ਨੂੰ ਵਗ ਜਾਂਗੇ ਜੀ। ਆ ਦੋ ਕਿਲੋਮੀਟਰ ਤੇ ਸਾਡਾ ਪਿੰਡ ਆ ਜੀ।
ਘਰ ਵਾਲੀ ਤੇ ਗਰਲਫ੍ਰੈਂਡ ਦਾ ਕੋਈ ਪੰਗਾ ਨਹੀਂ ਲੈਣਾ ਸੀ।
ਨਹੀਂ ਵੀ ਦੋਨੇ ਰੇ ਦੋਨੇ ਰੇ ਦੋਨੇ ਰੇ ਵੀ ਘਰ ਵਾਲੀ ਸਹੇਲੀ।
ਹੈ
ਪਤਾ ਗੱਲ ਕੀ ਆ ਜੀ, ਲੈ ਕੇ ਆਵੇ ਬੰਦਾ ਘਰ ਵਾਲੇ ਨੂੰ, ਠੀਕ ਆ, ਸ਼ਾਮ ਨੂੰ ਮਿੱਟੀ ਕਢਾ ਕੇ ਲੈ ਜਾਵੇ ਜੀ, ਕਲੇਸ਼ ਤਾਂ ਘਰੇ ਆ ਕੇ ਉਨਾ ਹੀ ਪੈਣਾ, ਚਾਹੇ ਲੈ ਕੇ ਆਓ ਚਾਹੇ ਨਾ ਲੈ ਕੇ ਆਓ, ਇਹ ਗੱਲ ਆ ਜੀ।
ਮੈਂ ਉਹ ਨਹੀਂ ਦਵਾਇਆ, ਮੈਂ ਇਹ ਨਹੀਂ ਦਵਾਇਆ, ਇਹ ਕਰਕੇ।
ਹਾਂ ਜੀ ਹਾਂ, ਇਹ ਚੱਕਰ ਹੁੰਦਾ ਜੀ। ਹੁਣ ਇੰਨੇ ਕਿੰਨੇ ਕੁ ਪੈਸੇ ਹੁੰਦੇ ਨੇ ਮੈਡਮ ਜੀ ਜੇਬ ਦੇ ਵਿੱਚ, ਬੇਰੁਜ਼ਗਾਰ ਬੰਦੇ ਆ ਦਿਹਾੜੀ ਜੋਤੇ ਵਾਲੇ।
ਅੱਛਾ ਅੱਛਾ।
ਹਾਂ ਜੀ, ਇਹ ਗੱਲ ਆ ਜੀ।
ਨਹੀਂ ਫਿਰ ਮਤਲਬ ਇਹ ਤਾਂ ਔਖਾ ਨਾ ਕੰਮ, ਫਿਰ ਤਾਂ ਮੈਨੂੰ ਲੱਗਦਾ ਪੰਗਾ ਹੀ ਲੈ ਲਿਆ।
ਨਹੀਂ, ਪੰਗਾ ਤਾਂ ਕਾਹਦਾ ਜੀ ਇਹਦਾ ਜੀ, ਹੁਣ ਸਾਲ ਤੋਂ ਵੇਟ ਕਰਦੇ ਆਉਂਦੇ ਹੁੰਦੇ ਆ ਜੀ, ਮੇਲਾ ਆਊ ਸਾਡਾ ਸਪਾਰ ਦਾ, ਵਧੀਆ ਮੇਲਾ ਆਊਗਾ ਜੀ। ਐ ਨਹੀਂ ਕੋਈ ਗੱਲ ਹੈ ਕਿ ਲੈ ਕੇ ਆ ਸਕਦਾ ਬੰਦਾ ਜੀ, ਪਰ ਦਿਖਾ ਵੀ ਸਕਦਾ, ਮਜ਼ਦੂਰ ਨੂੰ ਵੀ ਲਿਆ ਸਕਦਾ, ਸਹੇਲੀ ਨੂੰ ਜੀ, ਪਰ ਇੱਥੇ ਲੋਕ ਬਹੁਤ ਨੇ, ਇੱਥੇ ਘਰਦਿਆਂ ਨੇ ਦੇਖ ਲਿਆ ਕੀ ਕਰੂ।
ਨਹੀਂ, ਪਹਿਲਾਂ ਮੈਨੂੰ ਇਹ ਦੱਸੋ ਵੀ ਤੁਸੀਂ ਸਹੇਲੀ ਰੱਖੀ ਹੈ ਕਿ ਘਰ ਵਾਲੀ ਰੱਖੀ ਹੈ?
ਨਾ ਮੈਡਮ ਸਹੇਲੀਆਂ ਨਾ ਘਰ ਵਾਲੀ ਆ, ਸਿੰਗਲ ਬੰਦਿਆਂ ਤਾਂ ਹੀ ਤਾਂ ਗੇੜੇ ਕੱਢ ਰਹੇ ਆ, ਤਾਂ ਵਿਆਹ ਹੀ ਨਹੀਂ ਕਰਾ ਰਿਹਾ, ਮੇਲੇ ਕਰਕੇ ਨਹੀਂ ਕਰਾ ਰਿਹਾ।
ਸਾਡਾ ਤਾਂ ਵਿਆਹ ਹੀ ਸਾ- ਹੋ ਨਹੀਂ ਰਿਹਾ, ਕਰਾ ਨਹੀਂ ਹੋ ਹੀ ਨਹੀਂ ਰਿਹਾ।
ਲੋਕ ਬਹਾਨੇ ਮਾਰ ਦਿੰਦੇ ਆ ਜੀ, ਲੋਕ ਲੋਕ ਬਹਾਨੇ ਮਾਰ ਲੋਕ ਕਹਿੰਦੇ ਨੇ ਇਹ ਤਾਂ ਬ- ਉਹਨੇ ਕਿ ਇਹ ਤਾਂ ਨਸ਼ੇੜੀ ਨੇ, ਇਹ ਤਾਂ ਫਲਾਨਾ।
ਅੱਛਾ, ਹੋ ਨਹੀਂ ਰਿਹਾ ਹੈਂ? ਕੀ ਕਹਿੰਦੇ ਨੇਗੇ ਲੋਕ?
ਹੁਣ ਮੈਡਮ ਨਸ਼ਾ ਵੀ ਉਹ ਵੀ ਕਰੂ ਜਿਹਦੇ ਕੋਲੇ ਪੈਸੇ ਆਉਣਗੇ, ਦੂਜਾ ਤਾਂ ਪੈਸੇ ਨਸ਼ਾ ਵੀ ਨਹੀਂ ਕਰ ਸਕਦਾ ਬੰਦਾ।
ਨਸ਼ਾ ਕਾਹਤੋਂ ਕਰਦੇ ਹੋ ਬਾਈ, ਕੀ ਗੱਲ?
ਉਹੀ ਤਾਂ ਗੱਲ ਆ ਜੀ, ਕਰਦੇ ਨਹੀਂ ਮੈਡਮ ਅਸੀਂ, ਲੋਕ ਹਟਦੇ ਨਹੀਂ ਲੋਕ, ਬਸ ਇਹ ਪਿੰਡਾਂ ਦਾ ਰਿਵਾਜ ਹੁੰਦਾ ਜੀ ਇਹ ਸਾਡੇ।
ਉਹੀ।
ਵੀ ਇਹ ਚ ਭਾਨੀ ਮਾਰਨੀ ਓ ਮਾਰਨੀ ਆ ਜੀ।
ਫੇਰ ਬਾਈ ਮੈਨੂੰ ਲੱਗਦਾ ਕੁੜੀ ਵਾਲਿਆਂ ਨੂੰ ਘੱਟ ਕੁਛ ਕਰੋ, ਪਹਿਲਾਂ ਭਾਨੀ ਵਾਲਿਆਂ ਨੂੰ ਕਰਨਾ ਪੈਂਦਾ ਹੋਣਾ।
ਮੈਡਮ ਹੁਣ ਉਹ ਸਪੀਕਰ ਜਿਹਾ ਲੈ ਲੈਣਾ ਪਿੰਡ ਵਿੱਚ ਦੀ, ਜਿਹੜਾ ਘਰੇੜੂ ਉਹ ਲੈ ਲੈਣਾ ਰੇੜਾ ਜਿਹਾ, ਕਿਰਾਂ ਗੇੜਾ ਕੱਢ ਦੇਣਾ ਵੀ ਉਹਦਾ ਅਸੀਂ ਸਿਰ ਪਾੜਾਂਗੇ ਜਿਹੜਾ ਸਾਡੀ ਭਾਨੀ ਮਾਰੂਗਾ। ਸਿੱਧੀ ਜਿਹੀ ਗੱਲ ਆ ਜੀ।
ਫੇਰ ਹੀ ਕਹਿਣਗੇ ਸਿੱਧੀਆਂ ਹੀ ਧਮਕੀਆਂ ਦਿੰਦਾ।
ਨਹੀਂ ਫਿਰ ਇਹੀ ਹੋ ਸਕਦਾ ਜੀ, ਹੋਰ ਕੋਈ ਹੱਲ ਨਹੀਂ ਹੋ ਸਕਦਾ ਜੀ। ਹਾਂ ਜੀ,
ਨਸ਼ਾ ਕਰਦੇ ਨੇ, ਬਦਨਾਮ ਕਰਦੇ ਆ ਵੀ ਨਸ਼ਾ ਕਰਦੇ ਆ।
ਬਦਨਾਮ ਹੀ ਆ ਜੀ ਬਸ ਇਹ ਪਿੰਡਾਂ ਵਾਲੇ ਸਾਰੇ ਬਦਨਾਮ ਹੀ ਹੁੰਦੇ ਨੇ ਮੈਡਮ।
ਹਾਂ, ਖਾਮ ਖਾਈ ਕਰਦਾ ਹੈ।
ਹਾਂ ਜੀ, ਉਹ ਖਾਮ ਖਾਈਆਂ ਜੀ। ਅਗਲਾ ਕਹਿੰਦਾ ਉਹ ਮੁੰਡੇ ਦਾ ਘਰ ਨਾ ਬਸੇ, ਉਹਨਾਂ ਦੇ ਆਹ ਨਾ ਰੋਟੀ ਨਾ ਪੱਕੇ। ਹੁਣ ਘਰੇ ਬੁੜੀਆਂ ਤੋਂ ਹੱਥ ਸਾਡੀਆਂ ਤੋਂ ਤੁਰ ਨਹੀਂ ਹੁੰਦਾ ਮਾਮਾ ਤੋਂ। ਠੀਕ ਆ ਜੀ, ਜੇ ਕੰਮ ਨਹੀਂ ਕਰਦੇ ਤਾਂ ਮਾਰਦੇ ਆ, ਕਰਦੇ ਆ ਤਾਂ ਮਾਰਦੇ ਆ। ਹੁਣ ਬੰਦਾ ਕੰਮ ਕਰੂਗਾ ਜਾਂ ਘਰੇ ਕਰੂਗਾ ਜੀ, ਇਹ ਗੱਲ ਆ ਜੀ।
ਠੀਕ ਹੈ, ਫਿਰ ਤਾਂ ਤੁਹਾਨੂੰ ਕਰਾਉਣਾ ਚਾਹੀਦਾ ਬਾਈ, ਕੋਈ ਵਧੀਆ ਦੇਖੋ ਤੁਸੀਂ।
ਨਹੀਂ ਨਹੀਂ ਬਾਦਸ਼ਾਹ ਬਾਤ
ਲਵ ਮੈਰਿਜ ਕਰਾ ਲਓ, ਲਵ ਮੈਰਿਜ ਨਹੀਂ
ਲਵ ਮੈਰਿਜ ਜੀ, ਅਗਲੇ ਕੁੜੀ ਦੇ ਘਰ ਵਾਲੇ ਨੀ ਮੰਨਦੇ, ਕੀ ਕਰੀਏ, ਰੌਲਾ ਉਹ ਵਿੱਚ ਵਿਚਾਲੇ ਚੱਲਦਾ। ਹੁਣ ਇਸ ਤੋਂ ਵੱਧ ਕੀ ਹੋ ਜਾਊਗਾ ਜੀ? ਸਹੀ ਗੱਲ ਹੈ ਜੀ।
ਤਾਂ ਬਾਹਲੀ ਔਖਾ ਬਾਈ
ਆ ਮੁੰਡਾ ਖੜਾ, ਪੁੱਛ ਲਓ।
ਤੁਹਾਡੇ ਲਵੇ ਜੇ ਹੈਗਾ ਕੁਛ ਤੁਸੀਂ ਕਰਾ ਦਿਓ ਜੀ, ਜੇ ਤੁਹਾਡੇ ਲਵੇ ਹੈਗੀ ਆ ਕੋਈ ਆਪਸ਼ਨ ਤੁਸੀਂ ਕਰਾ ਦਿਓ।
ਹੈ। ਤੁਸੀਂ ਬੇਨਤੀ ਬੋਲ ਦੋ, ਇੱਥੇ ਕੋਈ ਨਾ ਕੋਈ ਮਿਲ ਜੇ ਤੁਹਾਨੂੰ।
ਆ ਹੱਥ ਜੋੜ ਕੇ ਕੋਈ ਹੈਗੀ ਆ ਵਿਆਹ ਕਰਾ ਲਓ ਸਾਡੇ ਨਾਲ।
ਤੇ ਦੱਸੋ ਵੀ ਮਤਲਬ ਕੀ ਕੀ ਤੁਹਾਨੂੰ ਗੁਣ ਗੁਣ ਕੀ ਕੀ ਚਾਹੀਦੇ ਨੇ ਤੁਹਾਨੂੰ, ਕੀ ਕੀ ਮਤਲਬ ਚਾਹੀਦਾ, ਡਿਮਾਂਡ ਕੀ ਹੈ?
ਮੈਡਮ ਕੋਈ ਗੁਣ ਨਹੀਂ ਚਾਹੀਦਾ, ਰੋਟੀ ਪੱਕਦੀ ਹੋਵੇ, ਮਾਤਾ ਸਾਂਭਦੀ ਹੋਵੇ, ਜੇ ਕੋਈ ਆਵੇ ਘਰੇ ਜਾ ਕੇ ਇੱਜ਼ਤ ਕਰੇ, ਇਸ ਤੋਂ ਵੱਧ ਕੁਛ ਨਹੀਂ ਹੈਗਾ ਜੀ।
ਹਾਂ, ਰੋਟੀ ਪੱਕ ਰਹੀ ਹੋਵੇ, ਮਾਂ ਪਿਓ ਨੂੰ ਸਾਂਭੇ ਜੀ,
ਅੱਛਾ ਅੱਛਾ, ਠੀਕ ਹੈ।
ਹਾਂ
ਮੇਰੀ ਮਾਂ ਪਿਓ ਦੀ ਸੇਵਾ ਕਰੇ
ਹਾਂ,
ਹਾਂ,
ਤੇ ਰੋਟੀ ਪਾਣੀ ਲਾਏ, ਸਾਨੂੰ ਸਭ ਨੂੰ ਖੁਸ਼ ਰੱਖੇ।
ਰੰਗ ਰੁੰਗ ਚੱਲੂਗਾ?
ਹਾਂ, ਰੰਗ ਚੱਲੂਗਾ ਚਾਹੇ ਸਾਂਵਲੇ ਰੰਗ ਦੀ ਹੋਵੇ ਜੀ।
ਜਿਹੜਾ ਮਰਜ਼ੀ ਹੋਵੇ, ਜਿਹੜਾ ਮਰਜ਼ੀ ਹੋਵੇ, ਜਿਹੜਾ ਮਰਜ਼ੀ ਹੋਵੇ।
ਅੱਛਾ ਅੱਛਾ,
ਆਹ ਦੇਖੋ ਜੀ, ਆਹ ਲਈ ਫਿਰਦਾ ਚੂੜੇ ਵਾਲਾ, ਸਾਡਾ ਵੀ ਦਿਲ ਕਰਦਾ।
ਨਹੀਂ ਸਾਡੀ ਹੁਣ ਕਿ- ਕਿਹੜੇ ਚੈਨਲ ਤੇ ਆਊਗੀ ਮੈਡਮ ਇਹ ਵੀਡੀਓ?
ਇਹ ਤੇ ਪਾਵਾਂਗੇ ਹੁਣ ਚੈਨਲ ਤੇ ਤੁਹਾਡੀ।
ਆਹ ਜਿਵੇਂ ਚੂੜੇ ਵਾਲੇ ਜਾਂਦੇ, ਸਾਡਾ ਵੀ ਦਿਲ ਕਰਦਾ।
ਹੌਲ ਜੇ ਪੈਂਦੇ ਹੋਣੇ ਦਿਲ ਚ ਹਨਾ, ਹਾਏ ਅਸੀਂ ਵੀ ਕਮਾਈਏ।
ਉਹ ਦੇ
ਤੱਕ ਤੱਕ ਕਰਦਾ ਜੀ, ਗਰਮੀ ਗਰਮੀ ਹੋਏ ਪਿਆ ਦਾ ਇਹ। ਹੋਰ
ਚੱਲ ਸੁੱਖ ਸੁੱਖ ਲੋ ਬਾਬੇ ਦੇ, ਕੀ ਪਤਾ ਪੂਰੀ ਹੋ ਜੇ ਆਉਂਦੀ।
ਸਹੀ ਗੱਲ ਹੈ ਜੀ, ਤੁਹਾਡੇ ਬੋਲ ਵੀ ਕੀ ਪਤਾ ਸੱਚ ਹੀ ਹੋ ਜਾਣ।
ਜੋ ਜੋੜੇ ਜੋੜੇ ਚਾੜੇ ਆਂਦੇ ਜੀ, ਸਾਰਾ ਕੁਝ ਕਰਿਆ ਆਂਦਾ, ਬਾਬੇ ਨੂੰ ਅਰਦਾਸ ਕਰਤੀ ਵੀ ਗਾਹਾਂ ਨੂੰ ਤਾਂ ਆਵਾਂਗੇ ਜੇ ਨਾਲ ਹੋਊਗੀ, ਨਹੀਂ ਘਰੇ ਠੀਕ ਆ। ਹਾਂ ਠੀਕ ਆ ਜੀ, ਹਾਂ ਘਰੇ ਠੀਕ ਆ ਜੀ।
ਨਹੀਂ,
ਠੀਕ ਹੈ ਫਿਰ, ਠੀਕ ਹੈ, ਫਾਇਦਾ ਕੀ ਆਉਣ ਦਾ ਹੈ।
ਹਾਂ ਸਹੀ ਗੱਲ ਹੈ ਜੀ।
ਸਹੀ ਗੱਲ ਆ।
ਠੀਕ ਹੈ, ਵਧੀਆ ਗੱਲ ਹੈ। ਨਿਆਣੇ ਲੈ ਕੇ ਆਏ ਹੋਗੇ ਹੈ? ਇੰਨੇ ਜਾਣੇ ਇਕੱਠੇ ਕੀਤੇ ਆ, ਚੱਲੇ ਕਿੱਥੇ ਹੋ? ਖੜ ਜਾਓ, ਕਿ ਤੇਰੀ ਬੱਸ ਲੇਟ ਹੁੰਦੀ, ਆਧਾਰ ਕਾਰਡ ਤੇ ਜਾਣਾ ਹੈ।
ਹਾਂਜੀ।
ਮੈਂ ਕਿਹਾ ਇੰਨੇ ਨਿਆਣੇ ਇਕੱਠੇ ਕਰੇ ਹੈਗੇ ਹੈ।
ਮੇਲੇ ਦੇ ਮੇਲੇ ਦੇ।
ਅੱਛਾ ਅੱਛਾ, ਤੇ ਫਿਰ ਮੈਂ ਮੇਲੇ 'ਚ ਹੁਣ ਜਵਾਕ ਸਾਹਮਣੇ, ਬੰਦਾ ਜਵਾਕ ਸਾਹਮਣੇ ਕੇ ਮੇਲਾ ਦੇਖੇ, ਔਖਾ ਤਾਂ ਲੱਗਦਾ ਹੀ ਆ।
ਹਾਂਜੀ।
ਹੈ, ਤੇ ਫਿਰ ਕਿਵੇਂ ਕਰਦੇ ਹੋਗੇ?
ਆਏ ਜਿਵੇਂ ਆਏ ਜਿਵੇਂ ਕੁਛ ਨਹੀਂ ਹੁੰਦਾ ਬਣਾ ਤਾਂ ਜਾਣਦੇ ਆ ਬਣੇ।
ਹੈ, ਤੇ ਕੀ ਕੁਛ ਲੈ ਲਿਆ ਫਿਰ ਭੈਣੇ? ਕਿਉਂ, ਕੀ ਹੋ ਗਿਆ? ਜਾਈ ਕਦੋਂ ਜਾਂਦੇ ਹੋ? ਹੈ, ਮਿੱਟੀ ਚੱਕਣੀ ਹੈ? ਵਿਚਾਰੇ ਕੰਮਾਂ ਵਾਲੇ ਬੰਦੇ ਨੇਗੇ।